ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੱਗੀ Paharpuria ਤੇ ਤੁਸੀਂ ਦੇਖ ਰਹੇ ਹੋ ਗੱਗੀ Paharpuria vlog। ਅੱਜ ਚੱਲੇ ਹਾਂ ਆਪਾਂ ਖੇਤ ਵੱਲ ਨੂੰ। ਦੇਖੋ ਗ੍ਰੀਨ ਟੀ, ਗ੍ਰੀਨ ਟੀ, ਨੈਚੁਰਲ ਹਵਾ ਆ ਰਹੀ ਆ, ਸਾਫ ਸੁਥਰੀ ਹਵਾ, ਨੈਚੁਰਲ ਹਵਾ ਆ ਰਹੀ ਹੈ। ਗ੍ਰੀਨ ਟੀ, ਗ੍ਰੀਨ ਟੀ ਹੋਈ ਪਈ ਆ ਤੇ ਇਹਨੂੰ ਕਹਿੰਦੇ ਆ ਰੰਗਲਾ ਪੰਜਾਬ, ਸੋਹਣਾ ਪੰਜਾਬ। ਇਹ ਹੈ ਮੇਰਾ ਸਾਫ ਸੁਥਰਾ ਪੰਜਾਬ। ਦੇਖੋ ਖੇਤਾਂ ਵੱਲ ਮਾਰੋ ਝਾਤੀ, ਹਰਿਆਲੀ ਹਰਿਆਲੀ, ਸਾਰੇ ਪਾਸੇ ਹਰਿਆਲੀ ਹਰਿਆਲੀ ਤੁਹਾਨੂੰ ਨਜ਼ਰ ਆਊਗੀ। ਤੇ ਅੱਗੇ ਚੱਲਦੇ ਹਾਂ ਆਪਾਂ। ਚੱਲ ਰਹੀ ਆ ਮੋਟਰ ਪਾਣੀ ਵਾਲੀ। ਦੇਖੋ ਤੁਸੀਂ, ਆਉਂਦਾ ਨਜ਼ਾਰਾ ਦੇਖ ਕੇ ਤੁਹਾਨੂੰ। ਹੁਣ ਮੁੜ ਗਏ ਆਪਾਂ ਕਹੀ ਪਹੀ ਵੱਲ ਨੂੰ, ਖੇਤ ਨੂੰ ਆਪਣੇ ਨੂੰ। ਮੈਂ ਮਾੜਾ ਜਿਹਾ ਤਿਲਕ ਗਿਆ ਸੀ ਇੱਥੇ, ਮੋਟਰਸਾਈਕਲ ਬਚ ਗਿਆ, ਗਿਰ ਜਾਣਾ ਸੀ। ਹੁਣ ਮੈਂ ਭਜਾ ਰਿਹਾ ਚਿੜੀ ਨੂੰ, ਪਰ ਇਹ ਚਿੜੀ ਉੱਡ ਨਹੀਂ ਰਹੀ। ਬੜੀ ਢੀਠ ਚਿੜੀ ਆ। ਦੋ ਤਿੰਨ ਵਾਰੀ ਭਜਾਈ ਮੈਂ, ਉੜੀ ਓ ਨਹੀਂ। ਫਿਰ ਮੈਂ ਸੋਚਿਆ ਮੈਂ ਬੈਠੀ ਰਹਿ, ਆਪਾਂ ਨੂੰ ਕੀ ਕਹਿੰਦੀ ਆ। ਤੇ ਉਦੋਂ ਬਾਅਦ ਵੱਢ ਲਿਆ ਆਪਾਂ ਨੇ ਹਰਾ। ਹਰਾ ਬਾਕੀ ਵੱਢ ਰਹੇ ਸੀ, ਵੱਢ ਲਿਆ। ਮੈਂ ਸੋਚਿਆ ਇਹਨੇ ਬਲੌਗ ਬਣਾ ਦਈਏ ਤੇ ਤੁਹਾਨੂੰ ਦਿਖਾਉਂਦੇ ਹਾਂ ਨੈਚੁਰਲ। ਦੇਖੋ ਤੁਸੀਂ ਗ੍ਰੀਨ ਟੀ, ਗ੍ਰੀਨ ਟੀ, ਸਾਰੇ ਪਾਸੇ ਹਰਿਆਲੀ ਹਰਿਆਲੀ ਹੋਈ ਪਈ ਆ। ਚੈੱਕ ਕਰੋ ਇੱਕ ਵਾਰੀ। ਜੇ ਵਧੀਆ ਲੱਗਦਾ ਤਾਂ ਲਾਈਕ ਕਮੈਂਟ ਕਰਿਓ, ਸ਼ੇਅਰ ਕਰਿਓ ਵੀਡੀਓ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਆਪਣੀ ਫੇਸ ਦਿਖਾਇਆ, ਦੇਖੋ ਮੇਰਾ ਕੀ ਹਾਲ ਹੋਇਆ ਵਾ। ਉਸ ਤੋਂ ਬਾਅਦ ਆਪਾਂ ਫੇਰ ਚਿੜੀ ਵੱਲ ਨੂੰ ਹੋ ਗਏ। ਚਿੜੀ ਉੜ ਗਈ ਸੀ, ਉੜ ਕੇ ਫੇਰ ਚਿੜੀ ਦੁਬਾਰਾ ਉੱਥੇ ਹੀ ਫੇਰ ਬਹਿ ਗਈ, ਉੱਥੇ ਹੀ ਫਿਰ ਬਹਿ ਗਈ। ਉਹ ਕਹਿੰਦੀ ਮੈਂ ਉੱਡਣਾ ਹੀ ਨਹੀਂ, ਮੈਂ ਤਾਂ ਜਾਣਾ ਹੀ ਨਾਲ ਆ ਤੁਹਾਡੇ। ਮੈਂ ਕਿਹਾ ਬਾਈ ਬੈਠੀ ਰਹਿ ਫਿਰ। ਉਸ ਤੋਂ ਬਾਅਦ ਫਿਰ ਮੈਂ ਆਪਣਾ ਫੇਸ ਦਿਖਾਇਆ, ਦੇਖੋ ਕਿੱਦਾਂ ਗਰਮੀ ਓ ਗਰਮੀ ਹੋਈ ਪਈ ਆ। ਪਿੱਛੇ ਪਾਸੇ ਮੇਰੇ ਬੱਦਲ ਬਹੁਤ ਆ ਰਿਹਾ ਸੀਗਾ, ਮੀਂਹ ਦੀ ਪੂਰੀ ਤਿਆਰੀ ਸੀ, ਪਰ ਮੈਂ ਸੋਚਿਆ ਮੈਂ ਹਰਾ ਤਾਂ ਵੱਢ ਕੇ ਲਿਜਾਣਾ ਪਊ, ਮੀਂਹ ਆਵੇ ਚਾਹੇ ਨਾ ਆਵੇ। ਫਿਰ ਆਪਾਂ ਨੇ ਹਰਾ ਵੱਢਿਆ, ਲੱਦਿਆ ਤੇ ਉਦੋਂ ਬਾਅਦ ਮੈਂ ਬਣਾਇਆ ਇੱਕ ਹੋਰ ਛੋਟਾ ਜਿਹਾ ਫੋਨ ਰੱਖਤਾ। ਮੈਂ ਸੋਚਿਆ ਮੈਂ ਚੱਲ ਹਰਾ ਰੇਹੜੀ 'ਚ ਲੱਦ ਵੀ ਲਈਏ, ਹੁਣ ਬਹੁਤ ਹੋ ਗਈ ਵੀਡੀਓ। ਤੇ ਆਪਾਂ ਨੇ ਫੋਨ ਫਿਰ ਇੱਕ ਕੰਧ ਜਿਹੀ 'ਤੇ ਰੱਖ ਤੇ ਵੀਡੀਓ ਬਣਾਈ। ਉਸ ਤੋਂ ਬਾਅਦ ਮੈਂ ਲੱਗ ਗਿਆ ਹਰਾ ਲੱਦਣ। ਦੇਖੋ ਤੁਹਾਡੇ ਸਾਹਮਣੇ ਹਰਾ ਲੱਦ ਰਿਹਾ ਮੈਂ, ਲਾਣੇਦਾਰ ਵੱਢ ਰਿਹਾ। ਤੇ ਲੱਦ ਲਿਆ ਹਰਾ, ਇੱਕ ਥੱਬਾ ਹੋਰ ਰਹਿ ਗਿਆ, ਉਹ ਵੀ ਲੱਦ ਕੇ ਹਰਾ ਤੇ ਉਦੋਂ ਬਾਅਦ ਚੱਲਾਂਗੇ ਫਿਰ ਘਰ ਵੱਲ ਨੂੰ। ਮੈਂ ਕਿਹਾ ਲਾਣੇਦਾਰ ਨੂੰ ਬਹੁਤ ਹਰਾ ਬਸ, ਇਦੋਂ ਬਾਅਦ ਤਾਂ ਰੇਹੜੀ ਦੇ ਵਿੱਚ ਆਉਣਾ ਨਹੀਂ ਆ।
ਲੱਦ ਕੇ ਹਰਾ ਅਸੀਂ ਪਾ ਲਈਆਂ ਰੱਸੀਆਂ, ਉੱਪਰ ਦੀ ਬੰਨ੍ਹ ਲਿਆ ਵੀ ਕਿਤੇ ਰਸਤੇ 'ਚ ਖਿੰਡ ਨਾ ਜਾਵੇ। ਤੇ ਉਸ ਤੋਂ ਬਾਅਦ ਮੈਂ ਚੱਕ ਲਿਆ ਫੋਨ ਦੁਬਾਰਾ ਫੇਰ ਆਪਣਾ। ਇਹ ਚੱਕਿਆ ਫੋਨ, ਰੇਹੜੀ ਵੱਲ ਨੂੰ ਹੋ ਗਿਆ, ਬੰਨ੍ਹ ਲਈ ਰੇਹੜੀ। ਉਦੋਂ ਬਾਅਦ ਫੇਰ ਪਹੁੰਚ ਗਏ ਮੋਟਰ 'ਤੇ। ਦੇਖੋ, ਤੁਹਾਨੂੰ ਆਉਂਦਾ ਨਜ਼ਾਰਾ ਪਾਣੀ ਦਾ। ਪੈਰ ਪੂਰ ਧੋਤੇ ਇੱਥੇ ਮੋਟਰ 'ਤੇ। ਉਦੋਂ ਬਾਅਦ ਲਏ ਕੁਛ ਸ਼ਾਰਟਸ, ਮੈਂ ਛੋਟੇ ਛੋਟੇ ਸ਼ਾਰਟਸ ਵੀ ਲਏ। ਦੇਖੋ, ਸਾਫ ਸੁਥਰਾ ਪਾਣੀ, ਨੈਚੁਰਲ ਪਾਣੀ, ਵਿਦਆਊਟ ਫਿਲਟਰ। ਆਉਂਦਾ ਨਜ਼ਾਰਾ ਦੇਖ ਕੇ ਬਾਹਰ ਵਾਲਿਓ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਹੋ, ਹੈਗੀ ਆ ਪੰਜਾਬ ਵਰਗੀ ਰੀਸ ਕਿਤੇ? ਦੇਖੋ ਫਿਰ, ਲਓ ਨਜ਼ਾਰੇ। ਮੈਂ ਹੈਗਾ ਦਿਖਾਉਣ ਵਾਸਤੇ ਤੁਹਾਨੂੰ। ਗੱਗੀ Paharpuria vlogz, ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਦੋਂ ਬਾਅਦ ਫਿਰ ਮੈਂ ਲਿਆ ਆਪਣਾ ਛੋਟਾ ਜਿਹਾ ਫੋਟੋ। ਚਲੋ, ਹੁਣ ਤੁਹਾਨੂੰ ਇੱਕ ਛੋਟਾ ਜਿਹਾ ਸ਼ਾਰਟ ਹੋਰ ਦਿਖਾਵਾਂਗੇ। ਇੱਥੋਂ ਬਣਾਇਆ, ਦੇਖੋ ਕਿਵੇਂ ਲੱਗਿਆ ਤੁਹਾਨੂੰ ਦੱਸਿਓ, ਕਮੈਂਟਾਂ ਜ਼ਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਵੀ ਦੱਸਿਓ, ਜੇ ਨਾ ਵਧੀਆ ਲੱਗਿਆ ਤਾਂ ਵੀ ਦੱਸਿਓ। ਫਿਰ ਆਪਾਂ ਹੋਰ ਸੁਧਾਰ ਕਰਾਂਗੇ ਕੋਈ ਵੀਡੀਓ 'ਚ ਗਾਹਾਂ ਅੱਗੇ। ਤੁਹਾਡੇ ਹੀ ਆਸਰੇ ਚੱਲਦੇ ਹਾਂ ਜੀ। ਉਦੋਂ ਬਾਅਦ ਹੋ ਗਏ ਆਪਾਂ ਨੂੰ ਘਰ ਵੱਲ ਨੂੰ। ਘਰ ਵੱਲ ਨੂੰ ਪਾ ਲਏ ਚਾਲੇ ਆਪਾਂ ਨੇ। ਤੇ ਹੁਣ ਚੱਲੇ ਆਪਾਂ ਪਿੰਡ ਨੂੰ। ਟਾਈਮ ਵੀ ਹੋ ਗਿਆ ਸੀਗਾ, 8 ਵੱਜ ਗਏ। ਤੇ ਹੋ ਗਏ ਪਿੰਡ ਵੱਲ ਨੂੰ। ਮੈਂ ਵੀ ਆਪਣਾ ਸੋਚਿਆ ਥੋੜ੍ਹਾ ਜਿਹਾ ਫੇਸ ਦਿਖਾ ਦਾਂ, ਗਰਮੀ ਜ਼ਿਆਦਾ ਆਈ ਵੀ ਸੀਗੀ। ਤੇ ਚਲੋ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਇੱਕ ਵਾਰੀ ਹੋਰ ਦੇਖ ਲਓ ਵੀਡੀਓ ਫੇਸ ਫਰੰਟ ਤੋਂ। ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।